ਸਾਨੂੰ ਸੁਚੇਤ ਹੋਣਾ ਪੈਣਾ, ਸਿਆਣੇ ਹੋਣਾ ਪੈਣਾ। ਕਿਸੇ ਵੀ ਤਰੀਕੇ ਨਾਲ ਆਫਤ ਆ ਸਕਦੀ ਹੁੰਦੀ, ਪਰ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਉਨੇ ਹੀ ਸਿਆਣੇ ਹੋਣਾ ਪੈਣਾ ਹੁੰਦਾ। ਸੁੱਖ ਨਾਲ ਹੁਣ ਤੇ ਸਿੱਖ ਕੌਮ ਇੱਕ ਥਾਂ ਤੇ ਨਹੀਂ, ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਸੀ ਹੋਈ ਹੈ। ਸਾਨੂੰ ਆਪਣੀ ਕੌਮ ਦਾ ਝੰਡਾ ਬੁਲੰਦ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਦਾ ਝੰਡਾ ਆਪਣੇ ਸਿਰ ਤੇ ਝੁਲਾਉਣਾ ਪਏਗਾ, ਦਸਤਾਰ। ਇਹ ਦਸਤਾਰ ਗੁਰੂ ਦਾ ਝੰਡਾ ਹੈ ਪਿਆਰਿਓ, ਗੁਰੂ ਦਾ ਨਿਸ਼ਾਨ ਆ। ਪਹਿਲੇ ਇਹ ਝੰਡਾ ਨਿਹੰਗ ਸਿੰਘ ਨਾ ਦਸਤਾਰੇ ਨੂੰ, ਦਮਾਲੇ ਨੂੰ ਗੁਰੂ ਦਾ ਝੰਡਾ ਕਹਿੰਦੇ ਆ, ਗੁਰੂ ਦਾ ਨਿਸ਼ਾਨ। ਉੱਪਰ ਫਰਰਾ ਛੱਡ ਲੈਂਦੇ ਹੋ। ਉਹਨਾਂ ਨੂੰ ਪੁੱਛੋ ਵੀ ਫਰਰੇ ਦਾ ਮਤਲਬ ਕੀ ਹੈ, ਕਹਿੰਦੇ ਗੁਰੂ ਦਾ ਨਿਸ਼ਾਨ ਸਾਹਿਬ ਆ, ਇਹ ਗੁਰੂ ਦਾ ਨਿਸ਼ਾਨ ਆ। ਉਹ ਆਪਣੇ ਦਸਤਾਰੇ ਨੂੰ, ਆਪਣੇ ਦਮਾਲੇ ਨੂੰ ਗੁਰੂ ਦਾ ਨਿਸ਼ਾਨ ਕਹਿੰਦੇ ਆ। ਸੋ ਮੈਂ ਬੇਨਤੀ ਕਰਾਂਗਾ ਨੌਜਵਾਨਾਂ ਨੂੰ, ਵੀਰੋ ਦਸਤਾਰਾਂ ਸਜਾਇਆ ਕਰੋ। ਦਸਤਾਰਾਂ ਸਜਾ ਕੇ ਐਵੇਂ ਨਾ ਨਿੱਕੀਆਂ ਨਿੱਕੀਆਂ ਪਟਕੀਆਂ ਬੰਨ੍ਹ ਕੇ ਫਿਰਦੇ ਰਿਹਾ ਕਰੋ, ਦਸਤਾਰਾਂ ਸਜਾਓ। ਕਈ ਵਾਰੀ ਮੈਂ ਇੱਥੇ ਵੇਖਦਾ ਹੁੰਦਾ ਕੁਝ ਬੱਚੇ ਸਾਡੇ ਵੀਰ ਯੰਗ ਨੇ, ਨੌਜਵਾਨ ਨੇ, ਕੇਸ ਵੀ ਰੱਖੇ ਹੁੰਦੇ ਆ, ਸਾਬਤ ਸੂਰਤ ਵੀ ਹੁੰਦੇ, ਉਹ ਨਿੱਕੇ ਨਿੱਕੇ ਪਟਕੇ ਬੰਨ੍ਹੀ ਫਿਰਦੇ ਹੁੰਦੇ ਸਿਰ ਉੱਪਰ। ਦਸਤਾਰਾਂ ਸਜਾਇਆ ਕਰੋ। ਉਹ ਤੇ ਪਹਿਲਾਂ ਹੀ ਚਾਹੁੰਦੇ ਵੀ ਸਾਡੀਆਂ ਦਸਤਾਰਾਂ ਉਤਰ ਜਾਣ, ਤੇ ਜੇ ਆਪਾਂ ਆਪੇ ਉਤਾਰਨ ਲੱਗ ਪਏ ਅਗਲਿਆਂ ਨੂੰ ਤੇ ਕੁਝ ਕਰਨ ਦੀ ਲੋੜ ਨਹੀਂ ਨਾ ਪਏਗੀ ਪਿਆਰਿਓ। ਦਸਤਾਰਾਂ ਸਜਾਓ, ਦਸਤਾਰ ਦੇ ਨਾਲ ਨਾਲ ਕਿਰਦਾਰ ਬਣਾਓ। ਮਹਾਰਾਜ ਬਾਣੀ ਚੋਂ ਕਹਿੰਦੇ ਆ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨਹੁ ਕੁਸੁਦਾ ਕਾਲੀਆਂ ਬਾਹਰੋਂ ਚਿੱਟਵੀਆਂ। ਅਸੀਂ ਇਹੋ ਜਿਹੇ ਨਾ ਹੋਈਏ। ਦਸਤਾਰ ਹੋਵੇ ਤੇ ਦਸਤਾਰ ਦੇ ਨਾਲ ਕਿਰਦਾਰ ਵੀ ਹੋਵੇ ਸਾਡਾ, ਅਤੀ ਉੱਚ ਪਾਏ ਦਾ ਕਿਰਦਾਰ ਹੋਵੇ। ਜਿਹਨੂੰ ਮਿਲੋ ਤੇ ਅਗਲਾ ਆਖੇ ਕਿਸੇ ਦਸਤਾਰ ਵਾਲੇ ਨੂੰ ਮਿਲਿਆ ਸੀ, ਕੋਈ ਦਸਤਾਰਧਾਰੀ ਮਿਲਿਆ ਸੀ ਮੈਨੂੰ, ਜੋ ਜਿਹੋ ਜਿਹਾ ਬਾਹਰੋਂ ਸੀ ਉਹੋ ਜਿਹਾ ਅੰਦਰੋਂ ਸੀ। ਦਸਤਾਰ ਹੋਵੇ, ਦਸਤਾਰ ਨਾਲ ਕਿਰਦਾਰ ਵੀ ਹੋਵੇ, ਗੁਰੂ ਦੀ ਬਾਣੀ ਸਾਡੇ ਅੰਦਰ ਹੋਵੇ, ਗੁਰੂ ਦਾ ਬਾਣਾ ਸਾਡੇ ਤਨ ਦੇ ਉੱਪਰ ਹੋਵੇ। ਇਸ ਤਰੀਕੇ ਨਾਲ ਆਪਾਂ ਜੀਵਨ ਜੀਵਾਂਗੇ ਨਾ ਪਿਆਰਿਓ, ਤੇ ਗੁਰੂ ਦੀਆਂ ਵੱਡੀਆਂ ਬਖਸ਼ਿਸ਼ਾਂ ਨੂੰ ਲੈ ਲਵਾਂਗੇ। ਜਿਹੜਾ ਕੰਮ ਉਹ ਕਰਨਾ ਚਾਹੁੰਦੇ ਆ ਉਹ ਲੱਗੇ ਹੋਏ ਆ, ਤੇ ਆਪਾਂ ਉਸ ਕਾਰਜ ਵਿੱਚ ਲੱਗੀਏ ਜੋ ਗੁਰੂ ਨੇ ਸਾਨੂੰ ਸੌਂਪਿਆ ਵਾ। ਚੜ੍ਹਦੀ ਕਲਾ ਪੰਥ ਦੀ ਹੋਏਗੀ ਜਿਸ ਦਿਨ ਪੰਥ ਨੂੰ ਮੰਨਣ ਵਾਲੇ ਪੰਥ ਪ੍ਰਸਤ ਹੋ ਕੇ ਜਿਉਣ ਲੱਗ ਪੈਣਗੇ। ਸੋ ਗੁਰੂ ਤੋਂ ਵੱਡਾ ਕੋਈ ਨਹੀਂ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਸਾਡਾ ਗੁਰੂ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਹੋਰ ਕੋਈ ਵੀ, ਕੋਈ ਡੇਰੇਦਾਰ, ਕੋਈ ਦੇਹਧਾਰੀ ਸਿੱਖ ਦਾ ਗੁਰੂ ਨਹੀਂ ਹੈ। ਆਪਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਜੁੜਨਾ, ਗੁਰੂ ਮਹਾਰਾਜ ਨੂੰ ਮੱਥਾ ਟੇਕਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਪਦੇਸ਼ ਨੂੰ ਆਪਣੇ ਜੀਵਨ ਅੰਦਰ ਵਸਾਉਣਾ, ਗੁਰਬਾਣੀ ਨੂੰ ਪਰਨਾ ਕੇ ਰਹਿਣਾ, ਆਪਣਾ ਜੀਵਨ ਗੁਰਬਾਣੀ ਦੇ ਅਨੁਸਾਰ ਢਾਲਣਾ ਵਾ। ਸੋ ਅੱਜ ਦੇ ਦਿਨ ਦੀ ਇਹ ਇਤਿਹਾਸ ਦੀ ਇੱਕ ਵੱਡੀ ਘਟਨਾ ਸੀ, ਇੱਕ ਸ਼ਹਾਦਤ ਸੀ, ਜਿਹਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਜਿਸ ਵੇਲੇ ਇਹ ਚੈਪਟਰ ਸ਼ੁਰੂ ਹੁੰਦਾ ਉਸ ਵੇਲੇ ਪਹਿਲੀ ਸ਼ਹਾਦਤ ਭਾਈ ਮਹਿੰਗਾ ਸਿੰਘ ਜੀ ਉਰਫ ਭਾਈ ਕੁਲਵੰਤ ਸਿੰਘ ਜੀ ਬੱਬਰ ਉਹਨਾਂ ਦੀ ਹੈ ਇਸ ਮੋਰਚੇ ਦੇ ਵਿੱਚ। ਖੈਰ, ਜੋ ਲੜੀਵਾਰ ਵਿਚਾਰ ਹੈ ਪਿਆਰਿਓ, ਆਪਾਂ ਉਸ ਨਾਲ ਜੁੜੀਏ। ਬਾਣੀ ਗੁਰੂ ਰਾਮਦਾਸ ਮਹਾਰਾਜ ਦੀ ਵਾਰ ਹੈ, ਸ਼ਲੋਕ ਔਰ ਪੌੜੀਆਂ ਦੇ ਰੂਪ ਦੇ ਵਿੱਚ ਸੰਗ੍ਰਹਿਤ ਹੋਈ। ਪੱਚੀ ਨੰਬਰ ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਤਿੰਨ ਸੌ ਚੌਦਾਂ ਦੇ ਉੱਪਰ ਰਾਗ ਗੌੜੀ ਦੇ ਵਿੱਚ ਇਹ ਬਚਨ ਸੁਸ਼ੋਭਿਤ ਹੈ। ਗੁਰੂ ਜੀ ਮਹਾਰਾਜ ਕਿਰਪਾ ਕਰਦੇ ਹਨ, ਸਾ ਸੇਵਾ ਕੀਤੀ ਸਫਲ ਹੈ। ਸਾ ਦਾ ਅਰਥ ਉਹ, ਸੇਵਾ ਦਾ ਮਾਇਨਾ ਆਪ ਜੀ ਸਮਝਦੇ ਆ। ਸਾ ਸੇਵਾ ਕੀਤੀ ਸਫਲ ਹੈ। ਸੇਵਾ ਆਪਾਂ ਬੜੇ ਕਰਦੇ ਹਾਂ, ਮਨ ਲਾ ਕੇ ਕਰਦੇ ਹਾਂ। ਵੈਸੇ ਸੇਵਾ ਵੀ ਹੁਣ ਕਾਫੀ ਘਟਦੀ ਜਾ ਰਹੀ ਹੈ। ਮੈਂ ਬੇਨਤੀ ਕਰਾਂਗਾ ਸੇਵਾ ਕਰਿਆ ਕਰੋ। ਲੰਗਰ ਦੇ ਵਿੱਚ ਤੁਹਾਨੂੰ ਜਿੱਥੇ ਸੇਵਾ ਮਿਲੇ ਪਿਆਰਿਓ ਕਰੋ, ਜੋੜਾ ਘਰ 'ਚ ਸੇਵਾ ਮਿਲੇ ਕਰੋ, ਜਿੱਥੇ ਮੌਕਾ ਮਿਲਦਾ ਵਾ ਸੇਵਾ ਦਾ ਜ਼ਰੂਰ ਸੇਵਾ ਕਰਨ ਦਾ ਯਤਨ ਕਰਿਆ ਕਰੋ, ਕਿਉਂਕਿ ਸੇਵਾ ਨੇ ਸਿੱਖ ਦੇ ਮਨ ਅੰਦਰ ਜਿੱਥੇ ਨਿਮਰਤਾ ਲੈ ਕੇ ਆਉਣੀ, ਉੱਥੇ ਸੁਰਤ ਨੂੰ ਉੱਚਿਆਂ ਚੁੱਕਣਾ ਵਾ, ਮਨ ਨੂੰ ਨੀਵਾਂ ਕਰਨਾ, ਮੱਤ ਨੂੰ ਉੱਚਿਆਂ ਚੁੱਕਣਾ। ਸੇਵਾ ਕਰਦੇ ਰਸਨਾ ਤੋਂ ਪਰਮੇਸ਼ਰ ਦਾ ਨਾਮ ਆਉਂਦਾ ਰਹੇ। ਆਸੇ-ਪਾਸੇ ਧਿਆਨ ਜਾਣ ਦੀ ਬਜਾਏ ਕਰਕੇ ਦੇਖਿਓ ਤਜਰਬਾ ਕਦੇ ਆਪ ਜੀ, ਸੇਵਾ ਕਰਦੇ ਕਰਦੇ ਆਪਣੀ ਰਸਨਾ ਤੇ ਆਪਣੀ ਸੁਰਤ ਨੂੰ ਮਹਾਰਾਜ ਦੀ ਬਾਣੀ ਵੱਲ, ਨਿਰੰਕਾਰ ਦੇ ਨਾਮ ਦੇ ਵੱਲ ਜੋੜ ਲੈਣਾ, ਪਤਾ ਨਹੀਂ ਚੱਲੇਗਾ ਕਦੋਂ ਕਿੰਨਾ ਸਮਾਂ ਲੰਘ ਗਿਆ ਵਾ, ਤੇ ਸੇਵਾ ਕਰਦਿਆਂ ਕਰਦਿਆਂ ਬਿਰਤੀ 'ਚ ਵੀ ਖਿੰਡਾ ਨਹੀਂ ਆਏਗਾ। ਇਸ ਤਰੀਕੇ ਨਾਲ ਸੇਵਾ ਕਰਕੇ ਆਪ ਜੀਆਂ ਨੇ ਕਦੀ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜਨ ਦਾ ਯਤਨ ਕਰਨਾ। ਗੁਰੂਦੇਵ ਕਹਿਣ ਲੱਗੇ ਸਾ ਸੇਵਾ ਕੀਤੀ ਸਫਲ ਹੈ। ਕਈ ਪ੍ਰੇਮੀ ਪੁੱਛਦੇ ਆ ਜੀ ਸੇਵਾ ਕਿੱਥੇ ਕਰੀਏ, ਕਿੰਜ ਕਰੀਏ, ਕਿਹੜੀ ਕਰੀਏ। ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਕਿਹਾ ਕਰਦੇ ਸਨ, ਪਿਆਰਿਓ ਜਿਨ੍ਹਾਂ ਨੇ ਸੇਵਾ ਕਰਨੀ ਹੈ ਨਾ ਉਹਨਾਂ ਨੂੰ ਮੁੱਕਦੀ ਨਹੀਂ, ਜਿਹਨੇ ਕਰਨੀ ਨਹੀਂ ਉਹਨੂੰ ਦਿਖਦੀ ਨਹੀਂ। ਨਾ ਕਰਨ ਵਾਲੇ ਲਈ ਤੇ ਸਾ ਠੀਕ ਹੈ ਜੀ, ਇਹ ਸਾਰਾ ਸਾਫ਼ ਪਿਆ, ਕਿਹੜੀ ਸੇਵਾ ਦੀ ਲੋੜ ਆ। ਉਹ ਕਹਿੰਦੇ ਹੁੰਦੇ ਸੀ ਜਿਹਨੇ ਕਰਨੀ ਆ ਨਾ ਉਹਦੇ ਲਈ ਮੁੱਕਦੀ ਨਹੀਂ, ਉਹ ਉਹ ਤੇ ਸੇਵਾ ਲੱਭ ਲੈਂਦਾ ਕਿਤੇ ਨਾ ਕਿਤੇ। ਸੋ ਹੁਣ ਇੱਥੇ ਗੁਰੂ ਮਹਾਰਾਜ ਕਹਿੰਦੇ ਆ ਸਾ ਸੇਵਾ ਕੀਤੀ ਸਫਲ ਹੈ। ਉਹ ਸੇਵਾ ਕੀਤੀ ਸਫਲ ਹੁੰਦੀ ਆ ਜਿਹੜੀ ਸੇਵਾ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਕੀਤੀ, ਬਲਕਿ ਸਤਿਗੁਰ ਕਾ ਮਨ ਮੰਨੇ, ਸੇਵਾ ਕੀਤਿਆਂ ਸਤਿਗੁਰੂ ਦਾ ਮਨ ਪ੍ਰਸੰਨ ਹੋ ਜਾਏ। ਭਾਈ ਲਹਿਣਾ ਜੀ ਨੇ ਸੇਵਾ ਕੀਤੀ ਨਾ, ਉਹਨਾਂ ਨੇ ਸੇਵਾ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਕੀਤੀ ਪਿਆਰਿਓ। ਗੁਰੂ ਨਾਨਕ ਪ੍ਰਸੰਨ ਹੋਏ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਰੂਪ ਬਣਾ ਲਿਆ। ਬਾਬਾ ਅਮਰਦਾਸ ਜੀ ਨੇ ਸੇਵਾ ਕੀਤੀ, ਉਹਨਾਂ ਦੀ ਸੇਵਾ ਦੇ ਉੱਪਰ ਦੁਨੀਆ ਦੀ ਤੇ ਗੱਲ ਛੱਡੋ ਜੀ, ਉਹ ਉਹਨਾਂ ਨੇ ਕਹਿ ਦਿੱਤਾ ਸੀ ਨਾ, ਉਹ ਜਿਹੜੇ ਖਡੂਰ ਸਾਹਿਬ ਦੇ ਸਨ, ਉਹ ਜਿਨ੍ਹਾਂ ਦੀ ਖੱਡੀ ਦੇ ਵਿੱਚ ਮਹਾਰਾਜ ਜੀਆਂ ਦਾ ਚਰਨ ਲੱਗਿਆ ਬਾਬਾ ਅਮਰਦਾਸ ਜੀਆਂ ਦਾ, ਤੇ ਉਹ ਕਹਿੰਦੇ ਹੋਏਗਾ ਕੋਈ, ਅੱਗੇ ਬੜਾ ਇੱਦਾਂ ਦਾ ਸ਼ਬਦ ਉਹਨਾਂ ਵਰਤਿਆ ਜਿਹੜਾ ਆਪਾਂ ਨਹੀਂ ਵਰਤ ਸਕਦੇ।
ਪਰ ਉਹ ਸੇਵਾ ਦਾ ਮਾਇਨਾ ਬਾਬਾ ਅਮਰਦਾਸ ਜੀ ਇਸ ਲਈ ਸੇਵਾ ਨਹੀਂ ਸੀ ਕਰ ਰਹੇ ਅੰਮ੍ਰਿਤ ਵੇਲੇ ਜਾ ਕੇ ਵੀ ਲੋਕੀ ਵੇਖਣਗੇ, ਦੁਨੀਆ ਵੇਖੇਗੀ। ਸਵੇਰੇ ਅੰਮ੍ਰਿਤ ਵੇਲੇ ਉਹਨਾਂ ਨੇ ਜਾਣਾ, ਜਲ ਲੈ ਕੇ ਆਉਣਾ, ਗੁਰੂ ਮਹਾਰਾਜ ਜੀ ਦਾ ਇਸ਼ਨਾਨ ਕਰਵਾਉਣਾ, ਉਸ ਤੋਂ ਬਾਅਦ ਚ ਦਿਨੇ ਲੰਗਰਾਂ 'ਚ ਸੇਵਾ 'ਚ ਲੱਗ ਜਾਣਾ, ਸੰਗਤ ਦੀ ਸੇਵਾ ਕਰਨੀ, ਕਦੀ ਪੱਖਾ ਝੱਲਣਾ ਸੰਗਤ ਲਈ, ਕਦੀ ਬਰਤਨਾਂ ਦੀ ਸੇਵਾ ਕਰਦੇ ਰਹਿਣਾ। ਜਦੋਂ ਸੰਗਤ ਜੁੜਨੀ ਉਦੋਂ ਐ ਸਾਹਮਣੇ ਹੋ ਕੇ ਬਹਿ ਜਾਣਾ, ਸਤਿਗੁਰ ਜੀ ਦੇ ਬਚਨ ਸੁਣਦੇ, ਬਚਨ ਸੁਣਦੇ। ਤੇ ਗੁਰੂ ਮਹਾਰਾਜ ਜਿਹੜੇ ਬਚਨ ਕਰਦੇ ਉਹਨਾਂ ਨੂੰ ਆਪਣੇ ਜੀਵਨ ਅੰਦਰ ਕਮਾਉਣਾ, ਵਸਾਉਣਾ ਚਾਅ ਨਾਲ, ਉਤਸ਼ਾਹ ਨਾਲ। ਜਦੋਂ ਮਹਾਰਾਜ ਜੀ ਦੀਵਾਨ ਕਰ ਹਟਦੇ ਫਿਰ ਦੌੜ ਕੇ ਸੇਵਾ 'ਚ ਲੱਗ ਜਾਣਾ। ਬਾਹਠ ਸਾਲ ਦੀ ਉਮਰ 'ਚ ਪਿਆਰਿਓ ਸ਼ੁਰੂ ਕੀਤੀ ਸੀ ਸੇਵਾ, ਚੁਹੱਤਰ ਸਾਲ ਤੱਕ ਕਰਦੇ ਰਹੇ। ਤੇ ਸੇਵਾ ਇੰਨੇ ਭਾਵਨਾ ਨਾਲ ਕੀਤੀ, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਇੰਨੇ ਪ੍ਰਸੰਨ ਹੋਏ, ਆਪ ਉੱਠੇ ਤੇ ਬਾਬਾ ਅਮਰਦਾਸ ਜੀ ਨੂੰ ਕਹਿਣ ਲੱਗੇ, ਤੁਹਾਡੀ ਜਗ੍ਹਾ ਹੁਣ ਇਸ ਗੱਦੀ ਦੇ ਉੱਪਰ ਹੈ, ਇਸ ਮੰਜੀ ਸਾਹਿਬ ਦੇ ਉੱਪਰ ਹੈ। ਮੱਥਾ ਟੇਕਿਆ, ਮੱਥਾ ਟੇਕ ਕੇ ਆਖਿਆ, ਅੱਜ ਤੋਂ ਇਹ ਗੁਰੂ ਹਨ ਤੇ ਇਹਨਾਂ ਨੂੰ ਗੁਰੂ ਨਾਨਕ ਮਹਾਰਾਜ ਜੀ ਦਾ ਰੂਪ ਕਰਕੇ ਜਾਣਨਾ ਹੈ। ਸਾਡੇ ਤੋਂ ਪਿੱਛੋਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸਿੱਖ ਕੌਮ ਦੀ ਅਗਵਾਈ ਕਰਨਗੇ। ਸਾ ਸੇਵਾ ਕੀਤੀ ਸਫਲ ਹੈ। ਮੈਂ ਫਿਰ ਬੇਨਤੀ ਕਰਦਾ, ਦੁਨੀਆ ਨੂੰ ਦਿਖਾਉਣ ਲਈ ਸੇਵਾ ਨਾ ਕਰੋ ਪਿਆਰਿਓ, ਫੋਟੋਆਂ ਖਿਚਾਉਣ ਲਈ ਸੇਵਾ ਨਾ ਕਰੋ, ਕੇਵਲ ਵੀਡੀਓ ਰੀਲਾਂ ਬਣਾਉਣ ਲਈ ਸੇਵਾ ਨਾ ਕਰੋ। ਸੇਵਾ ਕਰੋ ਕਿ ਸਾਡਾ ਸਤਿਗੁਰ ਪ੍ਰਸੰਨ ਹੋ ਜਾਏ, ਗੁਰੂ ਦੀ ਰਹਿਮਤ ਦੀ ਕਣੀ ਮਿਲ ਜਾਏ ਇੱਕ ਸੇਵਾ ਕਰਦਿਆਂ ਕਰਦਿਆਂ, ਇਸ ਭਾਵਨਾ ਨਾਲ ਸੇਵਾ ਕਰੋ। ਮਹਾਰਾਜ ਕਹਿਣ ਲੱਗੇ, ਜਾਂ ਸਤਿਗੁਰ ਕਾ ਮਨ ਮੰਨਿਆ, ਜਦੋਂ ਸੇਵਕ ਦੀ ਕੀਤੀ ਹੋਈ ਸੇਵਾ ਦੇ ਉੱਪਰ ਸਤਿਗੁਰੂ ਦਾ ਮਨ ਮੰਨ ਜਾਏ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਗੁਰੂ ਜੀ ਕਿਰਪਾ ਕਰ ਦਿੰਦੇ ਆ, ਸੇਵਾ ਕਰਨ ਵਾਲੇ ਦੇ ਜਿੰਨੇ ਵੀ ਅੰਦਰ ਪਾਪ ਹੁੰਦੇ ਪਏ ਹੋਏ, ਕਿਤੇ ਪੁਰਾਣੇ ਕੀਤੇ ਹੋਏ, ਉਹਨਾਂ ਦੇ ਸੰਸਕਾਰ ਉਹਨਾਂ ਦੇ ਇਕੱਠ ਅੰਦਰ ਪਏ ਹੁੰਦੇ, ਮਹਾਰਾਜ ਸਾਰੇ ਕੱਢ ਦਿੰਦੇ ਨੇ, ਬਖਸ਼ ਲੈਂਦੇ ਆ, ਇੱਕ ਨਵਾਂ ਜੀਵਨ ਦੇ ਦਿੰਦੇ ਆ, ਜਿਹਨੂੰ ਮਹਾਰਾਜ ਕਹਿੰਦੇ ਸਤਿਗੁਰ ਕੈ ਜਨਮੇ ਗਵਨ ਮਿਟਾਇਆ। ਨਵਾਂ ਜਨਮ, ਨਵਾਂ ਜੀਵਨ ਗੁਰੂ ਸਾਹਿਬ ਦੀ ਗੋਦ ਵਿੱਚੋਂ, ਗੁਰੂ ਸਾਹਿਬ ਦੀ ਸੰਗਤ ਵਿੱਚੋਂ ਪ੍ਰਾਪਤ ਹੋ ਜਿਆ ਕਰਦਾ ਵਾ। ਗੁਰੂਦੇਵ ਮਹਾਰਾਜ ਸੱਚੇ ਪਾਤਸ਼ਾਹ ਅੱਗੋਂ ਕਹਿੰਦੇ, ਇਹ ਸੇਵਾ ਕਰਦਾ ਕੌਣ ਆ ਜੀ? ਗੁਰੂ ਸਾਹਿਬ ਦੀ ਪ੍ਰਸੰਨਤਾ ਲੈਣ ਵਾਸਤੇ ਸੇਵਾ ਕਰਦਾ ਕੌਣ ਹੈ? ਗੁਰੂਦੇਵ ਕਿਰਪਾ ਕਰਦੇ ਆ। ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਉਪਦੇਸ਼ ਜੇ ਦਿੱਤਾ ਸਤਿਗੁਰੂ, ਜਿਹਦਾ ਅਰਥ ਹੈ ਜਿਹੜਾ, ਪੜਨਾਵੀ ਰੂਪ। ਉਪਦੇਸ਼ ਜੇ ਦਿੱਤਾ ਸਤਿਗੁਰੂ, ਸਤਿਗੁਰੂ ਜੀ ਨੇ ਜਿਹੜਾ ਉਪਦੇਸ਼ ਦਿੱਤਾ ਨਾ, ਗੁਰੂ ਜੀ ਨੇ ਜੋ ਹੁਕਮ ਕੀਤਾ ਨਾ, ਸੋ ਸੁਣਿਆ ਸਿੱਖੀ ਕੰਨੇ। ਸਿੱਖੀ ਮਤਲਬ ਸਿੱਖਾਂ ਨੇ, ਗੁਰੂ ਸਾਹਿਬ ਦੇ ਸਿੱਖਾਂ ਨੇ। ਕੰਨੇ ਦਾ ਅਰਥ ਕੰਨਾਂ ਨਾਲ।
ਭਾਵ ਧਿਆਨ ਨਾਲ, ਐ ਨਹੀਂ ਕਿ ਸੁਣਦੇ ਸੁਣਦੇ ਕੰਨ ਕਿਸੇ ਹੋਰ ਪਾਸੇ ਕਰ ਲਏ ਤੇ ਫਿਰ ਆਖਣਾ ਵੀ ਓ ਹੋ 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 ਮੇਰੇ ਤੇ ਧਿਆਨ ਨਹੀਂ ਰਿਹਾ ਜੀ, ਗੱਲ ਮੈਂ ਮਿਸ ਕਰ ਗਿਆ, ਕੀ ਚੱਲ ਰਹੀ ਸੀ। ਕਈ ਵਾਰੀ ਸਾਡਾ ਧਿਆਨ ਨਿਕਲ ਜਾਂਦਾ ਵਾ, ਸਾਡੀ ਬਿਰਤੀ ਕਿਸੇ ਹੋਰ ਥਾਂ, ਬੈਠੇ ਹੁੰਦੇ ਹਾਂ ਸਰੀਰ ਕਰਕੇ ਪ੍ਰੈਜ਼ੈਂਟ ਹੁੰਦੇ ਹਾਂ, ਪਰ ਆ ਸੁਰਤ ਕਰਕੇ ਅਸੀਂ ਕਿਸੇ ਹੋਰ ਥਾਂ ਤੇ ਫਿਰਦੇ ਹੁੰਦੇ ਹਾਂ, ਕੁਝ ਹੋਰ ਸਾਡੇ ਅੰਦਰ ਚੱਲ ਰਿਹਾ ਹੁੰਦਾ ਦਿਮਾਗ 'ਚ। ਉਹ ਅਸੀਂ ਸਰੀਰ ਕਰਕੇ ਬੈਠੇ ਹਾਂ ਪਰ ਸੁਰਤ ਕਰਕੇ ਸਾਡੀ ਐਬਸੈਂਸ ਹੁੰਦੀ ਹੈ ਉਸ ਥਾਂ ਦੇ ਉੱਪਰ। ਗੁਰੂਦੇਵ ਜੀ ਕਹਿੰਦੇ ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਸਤਿਗੁਰੂ ਨੇ ਜੋ ਉਪਦੇਸ਼ ਕੀਤਾ ਨਾ, ਸਿੱਖਾਂ ਨੇ ਆਪਣੇ ਕੰਨਾਂ ਦੇ ਨਾਲ ਉਸ ਉਪਦੇਸ਼ ਨੂੰ ਸੁਣਿਆ ਵਾ, ਤੇ ਜਿਨ੍ਹਾਂ ਨੇ ਸੁਣਿਆ ਹੈ, ਜਿਨ੍ਹਾਂ ਨੇ ਕਮਾਇਆ ਹੈ, ਜਿਨ੍ਹਾਂ ਨੇ ਮੰਨਿਆ ਹੈ, ਉਹਨਾਂ ਨੇ ਜਦੋਂ ਗੁਰੂ ਉਪਦੇਸ਼ ਨੂੰ ਸੁਣ ਕੇ ਮੰਨ ਕੇ ਕਮਾ ਕੇ ਸੇਵਾ ਕੀਤੀ, ਗੁਰੂਦੇਵ ਜੀ ਮਹਾਰਾਜ ਕਹਿੰਦੇ ਹਨ ਤਿਨਾਂ ਦੀ ਕੀਤੀ ਹੋਈ ਸੇਵਾ ਥਾਏਂ ਵੀ ਪੈਂਦੀ ਤੇ ਉਹਨਾਂ ਦੀ ਕੀਤੀ ਹੋਈ ਸੇਵਾ ਉਹਨਾਂ ਨੂੰ ਸਤਿਗੁਰ ਦੇ ਚਰਨਾਂ ਨਾਲ ਜੋੜ ਕੇ ਇੱਕ ਨਵਾਂ ਜੀਵਨ ਵੀ ਬਖਸ਼ਿਸ਼ ਕਰ ਦਿੰਦੀ। ਅਕਸਰ ਮੈਂ ਬੇਨਤੀ ਕਰਦਾ ਹੁੰਦਾ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਸਤਿਗੁਰ ਦਾ ਸੇਵਕ ਬਣਨ ਦੇ ਲਈ ਨਾ ਪਿਆਰਿਓ, ਸੌਦਾ ਇੱਕੋ ਹੀ ਹੈ। ਇੱਥੇ ਸਾਨੂੰ ਕੋਈ ਮਹਿੰਗੀਆਂ ਕੀਮਤੀ ਚੀਜ਼ਾਂ ਲਿਆ ਕੇ ਭੇਂਟ ਕਰਨ ਦੀ ਲੋੜ ਨਹੀਂ ਪਏਗੀ। ਜੇ ਸਾਨੂੰ ਇੱਕ ਸੌਦਾ ਕਰਨ ਦੀ ਜਾਂਚ ਆ ਗਈ, ਉਹ ਪਤਾ ਕੀ ਮਹਾਰਾਜ ਕਹਿੰਦੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਇੱਥੇ ਕੋਈ ਸੋਨਾ ਲਿਆ ਕੇ ਚਾੜ੍ਹ ਸਕਦਾ, ਉਹਨੂੰ ਆਪਾਂ ਵੇਖਾਂਗੇ ਵਾਹ ਜੀ ਵਾਹ ਤੇ ਕਮਾਲ ਕਰ ਦਿੱਤੀ ਸੋਨ। ਬੜੇ ਪਏ ਆ ਜੀ ਜਿਨ੍ਹਾਂ ਕੋਲ ਸੋਨਾ ਦਾਨ ਕਰਨ ਦੀ ਸਮਰੱਥਾ ਸੋਨਾ ਕਰ ਰਹੇ ਆ, ਜਿਨ੍ਹਾਂ ਕੋਲੇ ਚਾਂਦੀ ਦਾਨ ਕਰਨ ਦੀ ਸਮਰੱਥਾ ਉਹ ਕਰ ਰਹੇ ਆ। ਪਰ ਸੱਚੇ ਪਾਤਸ਼ਾਹ ਹਜ਼ੂਰ ਕਹਿਣ ਲੱਗੇ, ਪਿਆਰਿਓ ਜੇ ਕਿਸੇ ਨੇ ਸੋਨਾ ਦਾਨ ਕੀਤਾ ਉਹਨੂੰ ਵੇਖ ਕੇ ਤੁਸੀਂ ਆਪਣੇ ਮਨ ਅੰਦਰ ਇਹ ਹੀਣ ਭਾਵਨਾ ਨਾ ਲੈ ਆਉਣੀ ਕਿ ਮੇਰੇ ਉੱਪਰ ਤੇ ਗੁਰੂ ਦੀ ਪ੍ਰਸੰਨਤਾ ਹੀ ਨਹੀਂ ਹੋਣੀ, ਮੇਰੇ ਕੋਲ ਤੇ ਐਡਾ ਸੋਨਾ ਹੀ ਹੈ ਨਹੀਂ, ਮੈਂ ਕਿੱਥੋਂ ਦਾਨ ਕਰਕੇ ਸੇਵਾ ਕਰ ਪਾਵਾਂਗਾ, ਗੁਰੂ ਦੀ ਖੁਸ਼ੀ ਲਵਾਂਗਾ। ਨਹੀਂ, ਉਹਦੀ ਸਮਰੱਥਾ ਸੀ, ਉਹਨੇ ਕਰ ਦਿੱਤਾ। ਪਰ ਵੱਡੀ ਜੋ ਚੀਜ਼ ਹੈ ਕੰਚਨ ਸਿਉ, ਕੰਚਨ ਦਾ ਅਰਥ ਹੁੰਦਾ ਸੋਨਾ, ਪਾਈਐ ਨਹੀਂ ਤੋਲ, ਭਾਵੇਂ ਜਿੰਨਾ ਮਰਜ਼ੀ ਤੋਲ ਕੇ ਦੇ ਦਿਓ, ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਣੀ। ਇਹ ਸੌਦਾ ਕਿੰਜ ਹੋਏਗਾ ਜੀ? ਮਨ ਦੇ ਰਾਮ ਲਿਆ ਹੈ ਮੋਲ। ਇਹ ਆਪਣਾ ਮਨ ਭੇਂਟ ਕਰਨਾ ਪਏਗਾ, ਆਪਣੀ ਮੱਤ ਛੱਡਣੀ ਪਏਗੀ, ਆਪਣੀ ਹਉ ਨੂੰ ਤਿਆਗਣਾ ਪਏਗਾ। ਆਪਣੀ ਮੱਤ ਨੂੰ ਛੱਡ ਕੇ ਪਿਆਰਿਓ, ਜਦੋਂ ਅਸੀਂ ਸਤਿਗੁਰ ਜੀ ਦੀ ਮੱਤ ਧਾਰਨ ਕਰ ਲਈ ਨਾ, ਗੁਰੂ ਸਾਹਿਬ ਦੀ ਬਾਣੀ ਦੇ ਉਪਦੇਸ਼ ਨੂੰ ਕਮਾਲ, ਬਾਣੀ ਦਾ ਉਪਦੇਸ਼ ਕਿੱਡਾ ਕੋਮਲ ਤੇ ਕਿੱਡਾ ਪਿਆਰਾ ਹੈ, ਜੀਵਨ ਜਾਂਚ ਨੂੰ ਉੱਚਿਆਂ ਚੁੱਕਣ ਵਾਲਾ ਵਾ ਪਿਆਰਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਬਾਣੀ ਅੰਦਰ ਸਮਝਾਉਂਦੇ ਕੀ ਹੈ ਜੀ? ਧੌਲ ਧਰਮ ਦਇਆ ਕਾ ਪੂਤ। ਗੁਰਮੁਖ ਦੇ ਜੀਵਨ ਦੇ ਅੰਦਰ ਦਇਆ ਹੋਣੀ ਚਾਹੀਦੀ ਤੇ ਇਹਦੇ ਨਾਲ ਕੀ ਹੋਵੇ ਜੀ? ਸੰਤੋਖ ਥਾਪ ਰੱਖਿਆ ਜਿਨ ਸੂਤ, ਸੰਤੋਖ ਹੋਣਾ ਚਾਹੀਦਾ। ਮਹਾਰਾਜ ਤੇ ਗੁਣਾਂ ਦੀ ਗੱਲ ਕਰਦੇ ਆ ਸਤਿਗੁਰ ਤੇ ਬਾਣੀ ਚੋਂ ਸਮਝਾਉਂਦੇ ਆ ਸਾਨੂੰ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗਣ ਚੱਲੀਐ। ਗੁਣਾਂ ਦੀ ਸਾਂਝ ਕਰੀਏ ਤੇ ਔਗਣਾਂ ਨੂੰ ਛੱਡ ਕੇ ਅਸੀਂ ਚੱਲੀਏ। ਐਸਾ ਨਾ ਹੋਵੇ ਕਿ ਜਿੱਥੇ ਵੀ ਬੈਠੀਏ ਉੱਥੇ ਅਸੀਂ ਔਗਣਾਂ ਦੀ ਹੀ ਗੱਲ ਕਰੀਏ। ਪਾਤਸ਼ਾਹ ਤੇ ਕਹਿੰਦੇ ਜਿੱਥੈ ਜਾਏ ਬਹੀਐ ਭਲਾ ਕਹੀਐ, ਜਿੱਥੇ ਜਾ ਕੇ ਬੈਠਦੇ ਹਾਂ ਸਾਡੀ ਰਸਨਾ ਤੋਂ ਭਲਾ ਸ਼ਬਦ ਆਉਣਾ ਚਾਹੀਦਾ ਹੈ। ਭਲਾ ਕੀ ਹੈ ਜੀ? ਕਿਸੇ ਦੇ ਜੀਵਨ ਨੂੰ ਚੰਗਿਆਂ ਚੁੱਕਣ ਦੀ ਕੋਸ਼ਿਸ਼ ਦੇ ਵਿੱਚ ਲੱਗਣਾ, ਪਰ ਉਹ ਤਾਂ ਲੱਗਿਆ ਜਾਏਗਾ ਜੇ ਪਹਿਲੇ ਆਪਣਾ ਜੀਵਨ ਚੰਗੇਰਾ ਹੋਏਗਾ, ਉੱਚਾ ਹੋਏਗਾ। ਇਸ ਲਈ ਮਹਾਰਾਜ ਕਹਿੰਦੇ ਪਹਿਲੇ ਆਪ ਨੜੇ ਗਿਰਿਬਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤੀ ਮਾਰ ਪਿਆਰਿਆ। ਜਦੋਂ ਤੇਰੀ ਸੁਰਤ ਉੱਚੀ ਉੱਠ ਕੇ ਵਾਹਿਗੁਰੂ ਨਾਲ ਜੁੜ ਗਈ ਨਾ, ਫਿਰ ਤੈਨੂੰ ਬੋਲਣ ਦੀ ਲੋੜ ਨਹੀਂ ਰਹੇਗੀ, ਤੇਰਾ ਜੀਵਨ ਆਪਣੇ ਆਪ ਲੋਕਾਂ ਨੂੰ ਪ੍ਰੇਰਨਾ ਦੇਣ ਲੱਗ ਪਏਗਾ, ਆਪਣੇ ਆਪ ਪ੍ਰੇਰਨਾ ਦੇਣ ਲੱਗ ਪਏਗਾ। ਟਾਰਚ ਦੀ ਤੁਸੀਂ ਸੁੱਚ ਔਨ ਕਰਦੇ ਹੋ ਨਾ, ਉਹਦਾ ਚਾਨਣ ਆਪਣੇ ਆਪ ਦੱਸ ਦਿੰਦਾ ਕਿ ਮੈਂ ਹੈਗਾ ਤੇ ਆ ਸਾਹਮਣੇ ਰਸਤੇ ਕਿਹੜੇ ਨੇ, ਤੁਸੀਂ ਵੇਖ ਲਓ। ਉਹਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ, ਸ਼ੋਰ ਮਚਾਉਣ ਦੀ ਲੋੜ ਨਹੀਂ ਹੁੰਦੀ ਕਿ ਮੈਂ ਚਾਨਣ ਆ, ਮੈਨੂੰ ਵੇਖੋ। ਗੁਰਮੁਖਾਂ ਦਾ ਜੀਵਨ ਤੇ ਆਪਣੇ ਆਪ ਬੋਲਿਆ ਕਰਦਾ ਵਾ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ। ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਸਤਿਗੁਰੂ ਨੇ ਜੋ ਉਪਦੇਸ਼ ਦਿੱਤਾ ਵਾ ਸਿੱਖਾਂ ਨੇ ਆਪਣੇ ਕੰਨਾਂ ਨਾਲ ਸੁਣਿਆ। ਮਤਲਬ ਇਹ ਹੈ ਕਿ ਸਿੱਖਾਂ ਨੇ ਸਤਿਗੁਰ ਦੇ ਬਚਨ ਨੂੰ ਧਿਆਨ ਨਾਲ ਸੁਣ ਕੇ ਆਪਣੇ ਜੀਵਨ ਅੰਦਰ ਕਮਾਇਆ, ਉਹ ਤੋਂ ਕੰਨ ਨਹੀਂ ਫੇਰੇ ਹਨ। ਕਰ ਪੀਰੋਂ ਕੰਨ ਮੁਰੱਟੀਐ, ਇਦਾਂ ਦੇ ਨਹੀਂ ਬਣੇ। ਦਿਲ ਖੋਟੇ ਆਕੀ ਫਿਰਨ, ਦਿਲ ਦੇ ਖੋਟੇ ਤੇ ਗੁਰੂ ਤੋਂ ਆਕੀ ਨਹੀਂ ਹਨ। ਗੁਰੂ ਮਹਾਰਾਜ ਵਾਲੇ ਪਾਸੋਂ ਮੋਢੇ ਨਹੀਂ ਮਾਰੇ ਵੀ ਮਹਾਰਾਜ ਅਸੀਂ ਨਹੀਂ ਤੁਹਾਡਾ ਬਚਨ ਕਮਾ ਸਕਦੇ। ਨਾ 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 ਨਾ, ਸਤਿਗੁਰ ਦਾ ਬਚਨ ਸੁਣਿਆ ਸਿੱਖੀ ਕੰਨੇ। ਗੁਰੂਦੇਵ ਜੀ ਕਹਿੰਦੇ ਜਿਨ ਸਤਿਗੁਰ ਕਾ ਭਾਣਾ ਮੰਨਿਆ ਤੈਨ ਚੜੀ ਚਵਗਣ ਵੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਜਿਨ ਦਾ ਅਰਥ ਜਿਨ੍ਹਾਂ ਨੇ ਸਤਿਗੁਰ ਕਾ ਭਾਣਾ, ਗੁਰੂ ਸਾਹਿਬ ਦੇ ਭਾਣੇ, ਗੁਰੂ ਸਾਹਿਬ ਦੇ ਆਦੇਸ਼ ਨੂੰ ਮੰਨ ਲਿਆ, ਤੈਨ ਚੜੀ ਚਵਗਣ ਵੰਨੇ। ਉਹਨਾਂ ਗੁਰਮੁਖਾਂ ਦੇ ਜੀਵਨ ਦੇ ਅੰਦਰ ਤੇ ਚਾਰ ਗੁਣਾ ਵੱਧ ਰੰਗ ਭਾਗ ਲੱਗ ਜਾਂਦੇ ਆ। ਚਵਗਣ ਦਾ ਅਰਥ ਚਾਰ ਗੁਣ। ਇਹ ਚਾਰ ਗੁਣਾ ਸਾਡੇ ਪ੍ਰਚਲਿਤ ਅੰਕੜੇ ਨੇ ਪਿਆਰਿਓ। ਕੁਝ ਅੰਕੜੇ ਨਾ ਪ੍ਰਚਲਿਤ ਹੋ ਜਾਂਦੇ ਆ, ਉਹਨਾਂ ਦਾ ਅਰਥ ਬਹੁਤਾਤ ਵਿੱਚ ਹੋਇਆ ਕਰਦਾ ਵਾ। ਉਹਦਾ ਅਰਥ ਇਹ ਨਹੀਂ ਹੁੰਦਾ ਕਿ ਜੇ ਚਾਰ ਕਿਹਾ ਤੇ ਮਹਿਜ਼ ਚਾਰ ਆ। ਕੁਝ ਪ੍ਰਚਲਿਤ ਚੀਜ਼ਾਂ ਹੁੰਦੀਆਂ ਨੇ। ਜੈਸੇ ਗੁਰੂ ਮਹਾਰਾਜ ਦੀ ਬਾਣੀ ਅੰਦਰ ਇੱਕ ਬਚਨ ਆਇਆ ਨਾ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹਿ ਤਿਸ ਠਾਕੁਰ ਕਉ ਰਖ ਮਨ ਮਾਹਿ। ਮਹਾਰਾਜ ਜੀ ਕਹਿਣ ਲੱਗੇ ਜਿਹਦੀ ਕਿਰਪਾ ਨਾਲ ਤੂੰ ਛੱਤੀ ਪ੍ਰਕਾਰ ਦੇ ਭੋਜਨ ਖਾਨਾ ਵਾ। ਹੁਣ ਮੈਨੂੰ ਦੱਸੋ ਪਿਆਰਿਓ, ਭੋਜਨ ਕੇਵਲ ਛੱਤੀ ਪ੍ਰਕਾਰ ਦਾ? ਸੈਂਤੀਵਾਂ ਹੈ ਨਹੀਂ, ਅਠੱਤੀਵਾਂ ਹੈ ਨਹੀਂ, ਜਾਂ ਪੈਂਤੀ ਹੈ ਨਹੀਂ, ਚੌਂਤੀ ਹੈ ਨਹੀਂ, ਛੱਤੀ। ਮਹਾਰਾਜ ਨੇ ਐ ਨਹੀਂ ਕਿਹਾ ਕਿ ਮਹਿਜ਼ ਛੱਤੀ ਹੀ ਖਾਣੇ ਆ, ਸੈਂਤੀਵਾਂ ਨਹੀਂ ਖਾਣਾ। ਇੱਕ ਪ੍ਰਚਲਿਤ ਅੰਕੜਾ ਹੁੰਦਾ ਵਾ। ਸਾਡੇ ਪੰਜਾਬ ਦਾ ਬਹੁਤ ਪ੍ਰਚਲਿਤ ਅੰਕੜਾ ਵਾ ਛੱਤੀ। ਬਹੁਤ ਕੋਈ ਗੱਲ ਹੋਵੇ ਬੰਦਾ ਕਹਿੰਦਾ ਛੱਤੀ ਵਾਰੀ ਹੋਇਆ, ਹੈ ਨਾ। ਕੋਈ ਸਾਹਮਣੇ ਬੰਦਾ ਮਿਲਿਆ, ਅਗਲਾ ਕਹਿੰਦਾ ਛੱਤੀ ਵੇਖੇ ਆ। ਬਹੁਤ ਪ੍ਰਚਲਿਤ ਅੰਕੜਾ ਵਾ ਸਾਡਾ, ਇਹ ਚੀਜ਼ ਖਾਣੀ ਛੱਤੀ ਵਾਰ ਖਾਧੀ ਆ। ਇਹ ਪ੍ਰਚਲਿਤ ਅੰਕੜਾ ਵਾ ਸਾਡੇ ਪੰਜਾਬ ਦਾ ਇੱਕ, ਪੰਜਾਬੀ ਬੋਲੀ ਦਾ ਇੱਕ। ਤੇ ਉਹ ਪ੍ਰਚਲਿਤ ਹੋ ਜਾਂਦੇ ਨੇ ਅੰਕੜੇ, ਇੱਦਾਂ ਪ੍ਰਚਲਿਤ ਹੋ ਜਾਂਦੇ ਆ। ਤੇ ਉਹ ਪ੍ਰਚਲਿਤ ਹੋਏ ਮੁਹਾਵਰੇ ਲੋਕਾਂ ਦੇ ਮੂੰਹ ਤੇ ਆ ਜਾਂਦੇ ਆ। ਤੇ ਉਹ ਲੋਕਾਂ ਦੇ ਮੂੰਹ ਤੇ ਆਏ ਹੋਏ ਕਦੋਂ ਉਹਨਾਂ ਦੀ ਜੀਵਨ ਧਾਰਾ ਦਾ ਹਿੱਸਾ ਬਣ ਜਾਂਦੇ, ਇਸ ਗੱਲ ਦਾ ਪਤਾ ਨਹੀਂ ਚੱਲਦਾ। ਇਸ ਲਈ ਗੁਰੂ ਸਾਹਿਬ ਨੇ ਉਹਨਾਂ ਪ੍ਰਚਲਿਤ ਹੋਏ ਮੁਹਾਵਰਿਆਂ ਨੂੰ ਪ੍ਰਤੀਕ ਰੂਪ ਦੇ ਵਿੱਚ ਵਰਤ ਕੇ ਸਾਨੂੰ ਵੱਡਾ ਗਿਆਨ, ਬ੍ਰਹਮ ਦਾ ਗਿਆਨ ਉਹਨਾਂ ਰਾਹੀਂ ਸਮਝਾਇਆ। ਕਈ ਵਾਰੀ ਅਸੀਂ ਅੱਖਰੀ ਬਣਤਰ ਤੱਕ ਸੀਮਤ ਰਹਿ ਕੇ ਗੁਰੂ ਮਹਾਰਾਜ ਦੇ ਅਗਮ ਅਗਾਧ ਬਚਨ ਤੋਂ, ਜਿਹੜਾ ਅੱਖਰਾਂ ਤੋਂ ਵੀ ਪਾਰ ਆ, ਮਹਾਰਾਜ ਨੇ ਕਿਹਾ ਬਈ ਇਹ ਅੱਖਰ ਸਾਨੂੰ ਵਰਤਣੇ ਪਏ ਕਿਉਂਕਿ ਮਜਬੂਰੀ ਆ, ਪਰ ਚੇਤਾ ਰੱਖਿਓ ਇਹ ਅੱਖਰ ਖਿਰ ਜਾਹੇਂਗੇ, ਉਹ ਅੱਖਰ ਇਨ ਮਹਿ ਨਾਹੇ। ਉਹ ਅੱਖਰ ਤੇ ਇੰਨਾ ਵੱਡਾ ਵਾ, ਇਹਨਾਂ ਅੱਖਰਾਂ 'ਚ ਨਹੀਂ ਸਮਾ ਸਕਦਾ। ਉਸ ਅੱਖਰ ਨੂੰ ਬਿਆਨ ਕਰਨ ਵਾਸਤੇ ਇਹ ਅੱਖਰ ਵੀ ਛੋਟੇ ਆ, ਇਹ ਅੱਖਰ ਵੀ ਘੱਟ ਨੇ। ਇਸ ਲਈ ਗੁਰੂ ਸਾਹਿਬ ਨੇ ਕਿਹਾ ਨਾ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ। ਤੇ ਨਾਲ ਮਹਾਰਾਜ ਨੇ ਅੱਗੇ ਲਿਖ ਦਿੱਤਾ, ਜਿਨ ਇਹ ਤਿਸ ਸਿਰ, ਜਿਹਨੇ ਅੱਖਰ ਬਣਾਏ ਆ ਨਾ, ਇਹ ਅੱਖਰ ਉਹਦੇ ਤੋਂ ਵੱਡੇ ਨਹੀਂ ਹੈਗੇ, ਉਹ ਤੋਂ ਛੋਟੇ ਆ। ਇਸ ਲਈ ਉਹ ਬਹੁਤ ਵੱਡਾ ਵਾ, ਅੱਖਰਾਂ ਤੋਂ ਵੀ ਪਾਰ ਆ, ਉਹ ਅੱਖਰਾਂ 'ਚ ਨਹੀਂ ਸਮਾ ਸਕਦਾ। ਅੱਖਰਾਂ ਦੀ ਇੱਕ ਸਮਰੱਥਾ ਵਾ। ਸੋ ਅੱਖਰਾਂ ਦੀ ਬਣਤਰ ਤੱਕ ਸੀਮਿਤ ਰਹਿਣ ਦੀ ਕੋਸ਼ਿਸ਼ ਜਦੋਂ ਅਸੀਂ ਕਰਨ ਲੱਗ ਪੈਂਦੇ ਹਾਂ ਨਾ, ਉਦੋਂ ਅਸੀਂ ਸਤਿਗੁਰੂ ਜੀ ਦੇ ਮਹਾਂ ਗਿਆਨ ਤੋਂ ਥੋੜ੍ਹਾ ਪਾਸੇ ਹੋ ਜਾਂਦੇ ਹਾਂ। ਗੁਰੂਦੇਵ ਜੀ ਕਿਰਪਾ ਕਰਦੇ ਹਨ, ਜਿਨ ਸਤਿਗੁਰ ਕਾ ਭਾਣਾ ਮੰਨਿਆ, ਜਿਨ੍ਹਾਂ ਨੇ ਸਤਿਗੁਰ ਦੇ ਭਾਣੇ ਹੁਕਮ ਆਦੇਸ਼ ਨੂੰ ਕਮਾਇਆ ਵਾ, ਬਚਨ ਨੂੰ ਕਮਾਇਆ, ਤਿਨ ਚੜ੍ਹੀ ਚਵਗਣ ਵੰਨੇ। ਵੰਨੇ ਦਾ ਅਰਥ ਹੁੰਦਾ ਰੰਗਤ, ਰੰਗਤ ਦਾ ਅਰਥ ਹੈ ਆਨੰਦ। ਆਨੰਦ ਉਹਨਾਂ ਨੂੰ ਚੌਂ ਗੁਣੇ ਵੱਧ ਰੰਗਤ ਚੜ੍ਹ ਜਾਂਦੀ ਹੈ, ਕਈ ਗੁਣੇ ਵੱਧ। ਉਹਨਾਂ ਦਾ ਜੀਵਨ ਮਹਾ ਆਨੰਦ ਨਾਲ ਭਰ ਜਾਂਦਾ ਵਾ। ਕਿਹਨਾਂ ਦਾ ਪਿਆਰਿਓ? ਜੋ ਸਤਿਗੁਰ ਦੇ ਬਚਨ ਨੂੰ ਕਮਾਉਂਦੇ ਹਨ। ਅੰਤਲੀ ਤੁਕ ਹੈ ਜੀ, ਇਹ ਚਾਲ ਨਿਰਾਲੀ ਗੁਰਮੁਖੀ। ਗੁਰਮੁਖੀ ਦੀ ਇਹ ਚਾਲ ਬੜੀ ਨਿਰਾਲੀ ਹੈ, ਬੜੀ ਨਿਆਰੀ ਹੈ ਜੀ। ਗੁਰ ਦੀਖਿਆ ਸੁਣ, ਦੀਖਿਆ ਦਾ ਅਰਥ ਹੁੰਦਾ ਵਾ ਸਿੱਖਿਆ, ਉਪਦੇਸ਼। ਗੁਰ ਦੀਖਿਆ ਸੁਣ ਮਨ ਭਿੰਨੇ। ਇਹ ਜਿਹੜਾ ਮਨ ਹੈ ਨਾ, ਸਤਿਗੁਰ ਜੀ ਦੀ ਸਿੱਖਿਆ ਨੂੰ ਸੁਣ ਕੇ ਭਿੱਜ ਜਾਏ, ਮਤਲਬ ਗੁਰੂ ਸਾਹਿਬ ਦੇ ਉਪਦੇਸ਼ ਦੀ ਰੰਗਤ ਦੇ ਰੰਗ ਵਿੱਚ ਰੰਗਿਆ ਜਾਏ। ਜਿਸ ਰੰਗ 'ਚ ਗੁਰੂ ਸਾਹਿਬ ਰੰਗਣਾ ਚਾਹੁੰਦੇ ਆ, ਉਸ ਰੰਗ 'ਚ ਰੰਗਿਆ ਜਾਏ। ਤੇ ਗੁਰੂ ਸਾਹਿਬ ਕਿਹੜੇ ਰੰਗ 'ਚ ਰੰਗਣਾ ਚਾਹੁੰਦੇ ਆ ਜੀ? ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲੱਗੈ ਦਾਗਾ। ਗੁਰੂ ਸਾਹਿਬ ਦਾ ਰੰਗ ਇੱਕੋ ਹੀ ਹੈ, ਨਾਮ ਦਾ ਰੰਗ, ਮਜੀਠ ਦਾ ਰੰਗ।
ਪਰਮੇਸ਼ਰ ਦੇ ਪਿਆਰ ਦਾ ਰੰਗ। ਤੇ ਮਹਾਰਾਜ ਕਹਿੰਦੇ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ। ਤੇ ਐਸੇ ਗੁਰਮੁਖਾਂ ਬਾਰੇ ਮਹਾਰਾਜ ਨੇ ਆਖਿਆ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਤੇ ਨਾਲ ਹੀ ਪਾਤਸ਼ਾਹ ਨੇ ਕਿਹਾ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਸੋ ਪਿਆਰਿਓ, ਇਹ ਜੋ ਨਾਮ ਦਾ ਰੰਗ ਆ, ਇਹ ਚੜ੍ਹ ਜਾਏਗਾ। ਇਹ ਚੜ੍ਹੇਗਾ ਉਸ ਵੇਲੇ ਜਦੋਂ ਗੁਰਮੁਖੀ ਦੀ ਚਾਲ ਸਾਡੇ ਜੀਵਨ ਦੇ ਅੰਦਰ ਆ ਗਈ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਗੁਰੂ ਸਾਹਿਬ ਦੀ ਸਿੱਖਿਆ ਨੂੰ ਸੁਣ ਕੇ ਮਨ ਭਿੰਨ ਭਿੱਜ ਜਾਏਗਾ। ਸੋ ਅੱਜ ਦੇ ਇਸ ਪਾਵਨ ਸ਼ਬਦ ਦਾ ਮੁੱਖ ਭਾਵ ਹੈ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਔਰ ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਭਾਈ, ਸਤਿਗੁਰੂ ਦੇ ਉਪਦੇਸ਼ ਨੂੰ ਕਮਾਉਣਾ ਤੇ ਸਤਿਗੁਰੂ ਦੀ ਖੁਸ਼ੀ ਨੂੰ, ਬਖਸ਼ਿਸ਼ ਨੂੰ ਪ੍ਰਾਪਤ ਕਰਨਾ ਹੀ ਸਿੱਖ ਦੇ ਜੀਵਨ ਦਾ ਇੱਕਮਾਤਰ ਟੀਚਾ ਹੋਣਾ ਚਾਹੀਦਾ ਹੈ। ਇਸ ਆਹਰ ਵਿੱਚ, ਇਸ ਕਾਰਜ ਵਿੱਚ ਆਪਾਂ ਲੱਗਣਾ ਕਰੀਏ ਤਾਂ ਜੋ ਜਨਮ ਜੀਵਨ ਸਫਲ, ਸੁਖੀਆ, ਸੁਹੇਲਾ ਹੋਵੇ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ ਬਖਸ਼ਣੀ। ਸਤਿਗੁਰੂ ਰਹਿਮਤ ਕਰਨ, ਆਪ ਸਮੂਹ ਸਾਧ ਸੰਗਤ ਦੀ ਹਾਜ਼ਰੀ ਸਭਨਾਂ ਦਾ ਗਾਵਿਆ ਸੁਣਿਆ ਥਾਈਂ ਪਾਉਣ। ਸਮੂਹ ਸੰਗਤਾਂ ਦਾ ਧੰਨਵਾਦ, ਸਭਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।